ਹਾਂਜੀ।
ਪਰ ਸਾਨੂੰ ਦੁੱਖ ਹੈ ਇਸ ਗੱਲ ਦਾ ਵੀ ਅਸੀਂ ਕੰਟਰੋਲ ਘਟਾ ਕੇ ਸਾਡੇ ਸੰਸਥਾਵਾਂ ਚੱਲਣਗੀਆਂ ਕਿਵੇਂ? ਸਾਡਾ ਕੰਟਰੋਲ ਨਹੀਂ ਘਟਿਆ, ਤੁਸੀਂ ਘਰ ਦਾ ਮਾਹੌਲ ਵਿਗਾੜ ਦਿੱਤਾ।
ਚੱਲਣਗੇ ਇੱਕ ਜਦੋਂ ਆਪਾਂ ਪੜ੍ਹਦੇ ਹਾਂ, ਮੰਨ ਲਓ ਆਪਾਂ ਕੋਈ ਨਾਵਲ ਪੜ੍ਹਨ ਲੱਗ ਗਏ, ਬੰਦਾ ਜੀ ਤੁਰਿਆ ਜਾਂਦਾ ਜਾਂ ਆਪਦੇ ਘਰੇ ਚਲਾ ਗਿਆ ਜਾਂ ਉਹਦੀ ਲੜਾਈ ਹੋ ਗਈ, ਫਿਰ ਉਹ ਕਲਪਨਾ ਕਰਦਾ ਜੀ ਦਿਮਾਗ ਸਾਰੀ, ਵੀ ਉਹ ਚੀਜ਼ ਨੂੰ ਵੀ ਤੁਹਾਨੂੰ ਲੱਗਦਾ ਵੀ ਸੱਟ ਵੱਜੀ ਆ ਜੀ।
ਹਾਂਜੀ, ਹਾਂ, ਇਮੇਜਿਨੇਸ਼ਨ ਆਉਂਦੀ ਹੈ ਬਿਲਕੁਲ। ਹਾਂ ਬਿਲਕੁਲ ਬਾਈ ਜੀ, ਬਿਲਕੁਲ ਬਹੁਤ ਵੱਡੀ ਵੱਜੀ ਹੈ sir. We are the creator of the nation. ਵੀ ਅਸੀਂ ਇੱਕ ਸਮਾਜ ਵਿੱਚ ਮਤਲਬ ਜਿੰਨੇ ਵੀ ਮਤਲਬ ਪੀਐਨ ਤੋਂ ਲੈ ਕੇ ਮਤਲਬ ਵੱਡੇ ਰਾਸ਼ਟਰਪਤੀ ਤੱਕ ਮਤਲਬ ਟੀਚਰ ਦੇ ਬਹਾਏ ਹੋਏ ਆ।
ਹੂੰ। ਜੇ ਉਹਦੇ ਫੋਨ ਤੇ ਕੁਝ ਨਹੀਂ ਦੇਖ ਰਿਹਾ ਤਾਂ ਸਮਝ ਲਓ ਤੁਹਾਡੀ ਬਹੁਤ ਰਿਸਪੈਕਟ ਕਰਦਾ ਹਾਂ ਵੀ।
ਰਿਸਪੈਕਟ ਕਰ ਰਿਹਾ ਬਸ। ਮੰਨ ਮੰਨੋਗੇ ਪਲੱਸ 2 ਬੱਚਿਆਂ ਦੇ 4 ਮਾਈਲ ਮੈਂ ਉੱਥੇ ਜਮ੍ਹਾਂ ਕਰੀ ਬੈਠਾ। ਉਹ ਜਦੋਂ ਮਤਲਬ ਬੱਚਾ ਘਰ ਗਿਆ ਜੀ ਤੇ ਉਹ ਮਤਲਬ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਮੇਰੇ ਪਿੰਡ ਹੀ ਰਹੇ ਆ, ਮਤਲਬ ਮੇਰੇ ਨਾਲ ਪੜ੍ਹੇ ਨੇ, ਤੇ ਉਹਨਾਂ ਨੇ ਮਤਲਬ ਸੌਂਕਾ ਦੀ ਫੋਨ ਤੇ ਮੈਨੂੰ ਉਲਾਂਭਾ ਦਿੱਤਾ, ਕਹਿੰਦੇ ਯਾਰ
ਹਾਂਜੀ ਹਾਂਜੀ ਹਾਂਜੀ। ਵੀ ਤੁਸੀਂ ਉਹਦਾ ਕੋਈ ਇੰਪੈਕਟ ਦੇਖਿਆ ਜੀ ਵੀ ਬੱਚੇ ਹੁਣ ਵੀ ਉਵੇਂ ਹੀ ਪੜ੍ਹ ਰਹੇ ਨੇ, ਤੁਹਾਨੂੰ ਲੱਗਦਾ ਵੀ ਉਦੋਂ ਐਵੇਂ ਹੀ ਕੁੱਟੀ ਗਏ? ਬੈਂਡਾਂ ਦੇ ਸਿਰ ਤੇ ਜਾਂ ਆਈਲੈਟਸ ਦੇ ਬੇਸ ਤੇ ਮੁੰਡਿਆਂ ਨੇ ਬਾਹਰ ਜਾਣਾ ਤੇ ਡਸਟਬਿਨਾਂ ਚੋਂ ਚੂੜੇ ਲੱਭਦੇ ਆ।
ਲੱਭਦੇ।